ਵਿੱਚੋਂ ਦੀ ਕੱਟ ਗਈ।
ਅੱਛਾ ਜੀ।
ਹਾਂ, ਕਿਉਂਕਿ ਉਹ ਰਿਸੀਵਰ ਬੰਦ ਹੋ ਰਿਹਾ ਸੀਗਾ।
ਕਿੰਨਾ ਕੱਟ ਗਿਆ, ਨਹੀਂ ਪਤਾ ਹੈ।
ਪਤਾ ਨਹੀਂ ਹੁਣ, ਇਹ ਤਾਂ ਸਾਰਾ ਟੈਕਨੀਕਲ। ਇਹ ਮੇਰੇ ਖਿਆਲ IDP ਦਾ ਦੌਰ ਸੀਗਾ ਉਦੋਂ ਫਿਰ।
ਹਾਂ, IDP।
IDP ਮਤਲਬ?
ਇੰਟਰਨੈਸ਼ਨਲਿਸਟ ਡੈਮੋਕ੍ਰੈਟਿਕ ਪਾਰਟੀ।
ਹਾਂ, ਅੱਛਾ, ਇਹ ਜਿਹੜੀ IDP ਨਾਲੋਂ ਮਤਲਬ ਜਿਵੇਂ ਜੋਧਪੁਰ ਮਿਲੇ ਸੀ ਇੱਕ ਵਾਰੀ ਆਪਾਂ, ਇਹਨਾਂ ਨੇ ਉਹ ਕਰੀ ਸੀ ਬੇਰੁਜ਼ਗਾਰੀ ਬਾਰੇ ਇੱਕ ਪ੍ਰੋਗਰਾਮ ਜਿਹਾ। ਮੈਂ ਵੀ ਗਿਆ ਸੀ ਉੱਥੇ, ਤੁਸੀਂ ਉੱਥੇ ਇੱਕ ਪੈਂਫਲੇਟ ਲੈ ਕੇ ਗਏ ਸੀਗੇ। ਇਹ ਫਿਰ IDP ਦੇ ਉੱਤੇ ਮਤਲਬ ਜਿਵੇਂ ਤੁਸੀਂ ਸੇ, ਜਖੇਪਾ ਵਾਲੇ ਆਪਣੇ ਉਹ ਹੈਗੇ ਆ, ਹਮੀਰ ਸਿੰਘ ਹੈ।
ਸਿੰਘ ਸੀ, ਹਾਂ।
ਇਹ ਤੁਸੀਂ ਸਾਰਾ ਮਤਲਬ ਜਿਹੜਾ ਗਰੁੱਪ ਸੀਗਾ ਉਹ IDP ਤੇ ਸਟੈਂਡ ਕਰਦਾ ਰਿਹਾ।
ਹਾਂ ਹਾਂ।
ਇਹ ਅੱਗੇ ਉਹਨੂੰ ਛੱਡ ਗਏ ਸੀਗੇ।
ਇਹ ਛੱਡ ਗਏ ਸੀ, ਹਾਂ।
ਉਹਦੇ ਤੇ ਮਤਲਬ ਮੇਨ ਤੁਹਾਨੂੰ ਕੀ ਲੱਗਿਆ ਡਿਫਰੈਂਸ ਇਹਨਾਂ ਨਾਲੋਂ, ਸਰਾਫ ਨਾਲੋਂ?
ਹਾਂ, ਸਰਾਫ ਨਾਲੋਂ ਉਹਦੇ 'ਚ ਇਹ ਲੱਗਿਆ ਕਿ ਅਸੀਂ ਉੱਥੇ ਪ੍ਰੋਗਰਾਮ ਰੱਖਿਆ ਸੀਗਾ, ਪਾਰਟੀ ਕਾਨਫਰੰਸ ਸੀ ਉੱਥੇ। ਉਹ ਕਾਨਫਰੰਸ ਦੇ ਵਿੱਚ IDP ਦੇ ਪ੍ਰੋਗਰਾਮ ਬਾਰੇ ਡਿਸਕਸ ਕਰਨਾ ਸੀਗਾ। ਤੇ ਉਹਦੇ 'ਚ ਮਤਲਬ ਜਿਹੜੀਆਂ ਸਰਗਰਮੀਆਂ ਕਰਨੀਆਂ ਸੀ ਅੱਗੇ, ਕਿ ਗਾਂਹ ਤੋਂ ਕੀ ਕੀ ਸਰਗਰਮੀ ਕਰਨੀ ਹੈ, ਉਹ ਸਾਰਾ ਡਿਸਕਸ ਕਰਨਾ ਸੀ ਉਹਦੇ 'ਚ। ਅਸੀਂ ਡਿਸਕਸ ਕਰਕੇ ਪ੍ਰੋਗਰਾਮ ਤਿਆਰ ਕਰਨਾ ਸੀਗਾ। ਤੇ ਉਹਦੇ 'ਚ ਮੈਂ ਉਹ ਲਿਖ ਕੇ ਲੈ ਕੇ ਗਿਆ ਕਿ ਅਸੀਂ ਕੀ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕੀ ਕਰਨਾ ਹੈ। ਤੇ ਇਹਨੇ ਸਰਾਫ ਨੇ ਮਤਲਬ ਉੱਥੇ ਜੋ ਸ਼ੁਰੂ ਕੀਤਾ, ਉਹਨੇ ਇਹਦੀ ਬਜਾਏ ਉਹਨੇ ਮਤਲਬ ਇਹ ਕਹਿਣਾ ਸ਼ੁਰੂ ਕੀਤਾ ਕਿ ਸਮਾਂ ਬਦਲ ਗਿਆ, ਸਮਾਂ ਬਦਲਣ ਦੇ ਨਾਲ ਸਾਨੂੰ ਵੀ ਬਦਲਣਾ ਪੈਣਾ, ਸਾਨੂੰ ਵੀ ਬਦਲਣਾ ਚਾਹੀਦਾ ਹੈ। ਅਸੀਂ ਇੱਥੇ ਮਤਲਬ ਇੱਕ ਨਵੀਂ ਜਥੇਬੰਦੀ ਬਣਾਉਣੀ ਚਾਹੁੰਦਾ ਮੈਂ। ਨਵੀਂ ਜਥੇਬੰਦੀ ਸੀ ਉਹ nature human
centric movement.
centric Movement, ਹਾਂ।
NHCPM।
CPM। NHCPM ਬਣਾਉਣਾ ਚਾਹੁੰਦਾ ਮੈਂ। ਤੇ ਉਹਦਾ ਪ੍ਰੋਗਰਾਮ ਹੋਊਗਾ।
ਇਹ ਗੱਲ ਤੁਹਾਨੂੰ ਪਹਿਲਾਂ ਨਹੀਂ ਉਹਨੇ ਇਸ ਕਾਨਫਰੰਸ ਤੋਂ?
ਪਹਿਲਾਂ ਨਹੀਂ ਦੱਸੀ ਉਹਨੇ।
ਅੱਛਾ, ਉੱਥੇ ਇੱਕਦਮ ਮਤਲਬ
ਇੱਕਦਮ ਇਹ ਮਤਲਬ ਉਹਨੇ ਰੱਖਿਆ। ਤੇ ਸਾਨੂੰ ਬੜਾ ਹੈਰਾਨੀ ਹੋਈ ਵੀ ਯਾਰ ਇਹ ਕੀ ਗੱਲ, IDP ਚ ਬਦਲਣ ਦੀ ਜਾਂ ਨਾ, ਪਹਿਲਾਂ ਡਿਸਕਸ ਕਰਨਾ ਚਾਹੀਦਾ ਸੀ ਉਹਨੂੰ। ਤੇ ਇਹ ਤਾਂ ਗਲਤ ਗੱਲ ਆ ਉਹਦੀ। ਤੇ ਅਸੀਂ ਕਿਹਾ ਵੀ ਅਸੀਂ ਤਾਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਇਹ ਤਾਂ ਤੁਸੀਂ ਮਤਲਬ ਜਿਹੜਾ ਮਤਲਬ ਜੇ ਸਾਡਾ ਪ੍ਰੋਗਰਾਮ ਹੈ, ਉਹਦੇ ਨਾਲ ਹੀ ਕਿਸਮ ਦਾ ਧੋਖਾ ਹੈ IDP। ਤੇ ਮੈਂ ਸਰਾਫ ਸਾਹਿਬ ਨੂੰ ਕਿਹਾ ਵੀ ਹੁਣ ਤੱਕ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਕਿ ਇਹ ਜਿਹੜੀ ਸਟੇਟ ਹੈ, ਇਹਦੇ ਖਿਲਾਫ ਸਾਨੂੰ ਮੂਵਮੈਂਟ ਲੜਨੀ ਪਏਗੀ। ਤੇ ਇਹਦੇ ਵਾਸਤੇ ਸਾਨੂੰ ਪਾਰਟੀ ਬਣਾਉਣ ਦੀ ਜ਼ਰੂਰਤ ਹੈ। ਤੇ ਹੁਣ ਤੁਸੀਂ ਉਹ ਪ੍ਰੋਗਰਾਮ ਹੀ ਛੱਡ ਗਏ, ਸਟੇਟ ਨਾਲ ਲੜਾਈ ਦਾ ਪ੍ਰੋਗਰਾਮ ਹੀ ਛੱਡ ਗਏ ਤੁਸੀਂ ਤਾਂ। ਤੇ ਅਸੀਂ ਇਹਦੇ ਨਾਲ ਸਹਿਮਤ ਨਹੀਂ। ਤੇ ਚੱਲਦੇ ਉੱਥੇ ਮਤਲਬ ਦੋ ਫਾੜ ਹੋ ਗਈ ਪਾਰਟੀ। ਅੱਛਾ। ਤੇ ਪਹਿਲਾਂ ਤਾਂ ਮੱਘਰ ਹੋਰੀਂ ਵੀ ਸਾਡੇ ਨਾਲ ਆ ਗਏ ਸੀਗੇ। ਮੱਘਰ, ਸੁਖਦੇਵ ਭੋਪਾਲ ਵੀ ਸਾਡੇ ਨਾਲ ਆ ਗਿਆ ਸੀ। ਤੇ ਬਾਅਦ ਚ ਇਹਨੇ ਫਿਰ ਬਾਅਦ ਚ ਉਹਨਾਂ ਨਾਲ ਕਰਕੇ ਗੱਲਬਾਤ, ਉਹਨਾਂ ਨੂੰ ਆਪਦੇ ਨਾਲ ਮੋੜ ਲਿਆ। ਓਕੇ। ਹਾਂ, ਤੇ ਇਹ ਫਿਰ ਉੱਧਰ ਮੁੜ ਗਏ ਮੱਘਰ ਹੋਰੀਂ ਸਾਰੇ। ਇਹਨੇ ਇਹ NHCPM ਚਲਾਉਂਦੇ ਰਹੇ ਫਿਰ। ਤੇ ਉਹ ਉਸ ਚ ਮਤਲਬ ਇਹ
ਹੁਣ ਤੇ ਜਿਹੜਾ IDP ਬਣੀ, ਉਹਦਾ ਵੀ ਮੇਰਾ ਖਿਆਲ ਹੈ ਜਿਹੜਾ ਪੇਪਰ ਨਿਕਲਦਾ ਰਿਹਾ, ਉਹਦੇ ਵੀ ਤੁਸੀਂ ਸੰਪਾਦਕ ਰਹੇ?
ਹਾਂ, ਮੈਂ ਸੰਪਾਦਕ ਰਿਹਾ ਉਹਦਾ।
ਉਸ ਪੇਪਰ ਦਾ ਨਾਂ ਕੀ ਸੀਗਾ? International democratic
view point.
View point.
ਹਾਂ। International democratic view point. ਤੇ ਉਸ ਦਾ ਅਸੀਂ ਮਤਲਬ ਸਰਗਰਮੀ ਕਰਦੇ ਰਹੇ ਕਾਫੀ। ਤੇ ਉਹ ਹੁਣ ਜਿਹੜੀ ਅੱਗੇ ਆ ਗਈ
ਪਰ ਅਲਟੀਮੇਟਲੀ ਸਰ, ਉਹ ਵੀ ਜਿਹੜਾ IDP ਦਾ ਵੀ ਕੋਈ ਬਹੁਤਾ ਮਤਲਬ ਮੇਰਾ ਖਿਆਲ ਹੈ ਆਰਗੇਨਾਈਜੇਸ਼ਨ ਸਟਰਕਚਰ ਬਣ ਨਹੀਂ ਸਕਿਆ। ਜਿਵੇਂ ਹੁਣ ਉਹਨਾਂ ਨੇ ਇੰਟਰਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੀ ਥਾਂ ਤੇ ਪਲੇਟਫਾਰਮ ਬਣਾ ਲਿਆ, ਹਾਂ।
ਪਲੇਟਫਾਰਮ ਫਰੰਟ ਬਣਾ ਲਿਆ।
ਮਤਲਬ ਜਿਵੇਂ RP ਸਰਾਫ ਦਾ ਸੀਗਾ, ਜਦੋਂ ਨਵਾਂ ਨਵਾਂ ਉਹਨੇ ਪ੍ਰੋਲੇਟਰੀਅਨ ਪਾਰਟੀ ਬਣਾਈ ਆ, ਉਦੋਂ ਐਂ ਲੱਗਦਾ ਸੀ ਵੀ ਬੜਾ ਸਵੀਪਿੰਗ, ਮਤਲਬ ਇੱਕ ਨਵਾਂ ਆਈਡੀਆ ਹੈ, ਪੁਰਾਣੇ ਦਾ ਰਿਵਿਊ ਕਰ ਰਿਹਾ ਹੈ, ਇਹਦੇ ਚ ਕੋਈ ਨਾ ਕੋਈ ਬ੍ਰੇਕ ਥਰੂ ਹੋਊਗੀ ਮੂਵਮੈਂਟ ਦੇ ਵਿੱਚ। ਉਹ ਵੀ ਨਹੀਂ ਹੋਈ। ਤੇ ਇੱਧਰ IDP ਦਾ ਵੀ, ਇਹਨੂੰ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਮਤਲਬ?
ਉਹ IDP ਦਾ ਇਹ ਹੋਇਆ ਕਿ ਦੇਖੋ, ਇਹ ਜਿਹੜੀ ਆਹ ਕੇਜਰੀਵਾਲ ਦੀ ਮੂਵਮੈਂਟ ਚੱਲੀ ਜਿਹੜੀ, ਇਹ ਜਿਹੜੀ ਹੁਣ ਚੱਲ ਰਹੀ ਕਿ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ, ਹਾਂਜੀ।
ਇਸ ਨੇ ਗੜਬੜ ਕਰਾ ਦਿੱਤੀ ਸਾਥੋਂ। ਉਹਦੇ ਇਹ ਹੋਇਆ ਕਿ ਆਮ ਆਦਮੀ ਪਾਰਟੀ ਜਿਹੜੀ ਸੀ, ਉਹਦੇ ਚ ਅਸੀਂ ਮਤਲਬ ਕੰਮ ਕਰਨਾ ਸ਼ੁਰੂ ਜਦੋਂ ਕੀਤਾ, ਉਹ ਅਸੀਂ ਇਸ ਕਰਕੇ ਕਿ ਉੱਧਰ ਨੂੰ ਇੱਧਰ ਨੂੰ ਅਸੀਂ ਇਸ ਕਰਕੇ ਟਿਲਟ ਹੋਏ ਕਿ ਸੁਮੇਲ ਸਿੰਘ, ਸ਼ਾਇਦ ਤੁਸੀਂ ਜਾਣਦੇ ਹੋਵੋਗੇ।
ਸੁਮੇਲ ਸਿੱਧੂ, ਹਾਂ।
ਸੁਮੇਲ ਸਿੱਧੂ ਨੂੰ। ਉਹ ਉੱਥੇ ਦਿੱਲੀ ਪ੍ਰੋਫੈਸਰ ਸੀਗਾ।
ਇਹਦਾ ਮਤਲਬ ਮੇਰੇ ਖਿਆਲ ਦੋਹਤਾ ਹੈਗਾ ਇਸ ਦਾ, ਜਸਵੰਤ ਕਮਲ ਦਾ।
ਕਮਲ ਦਾ। ਉਹ ਉੱਥੇ ਸੀਗਾ ਤੇ ਉੱਥੇ ਨਾ ਮਤਲਬ ਦਿੱਲੀ ਉਹਨਾਂ ਨੇ, ਉਹ ਇਹਨਾਂ ਨਾਲ ਸੰਬੰਧਿਤ ਸੀ, ਇਹ ਕੇਜਰੀਵਾਲ ਨਾਲ ਨੇੜਤਾ ਸੀ ਇਹਦੀ। ਉਹਨਾਂ ਨੇ ਇੱਥੇ ਭੇਜਿਆ ਉਹਨੂੰ। ਅੱਛਾ। ਸਿੱਧੂ ਨੂੰ ਪੰਜਾਬ 'ਚ। ਵੀ ਤੂੰ ਜਾ ਕੇ ਉੱਥੇ ਬਣਾ ਆਪਦਾ, ਗੱਲਬਾਤ ਕਰ।
ਤੇ ਉਹ ਸੁਮੇਲ ਸਿੱਧੂ ਆ ਕੇ ਮੈਨੂੰ ਮਿਲਿਆ। ਤੇ ਉਹ ਆ ਕੇ ਕਹਿੰਦਾ ਵੀ ਐਂ ਕਰਕੇ ਪਾਰਟੀ ਨਵੀਂ ਬਣ ਰਹੀ ਹੈ ਆਪਣੇ, ਤੇ ਇਨਕਲਾਬੀ ਪਾਰਟੀ ਹੈ, ਸਿਸਟਮ ਨੂੰ ਤਬਦੀਲ ਕਰਨ ਦੀ ਗੱਲ ਕਰਦੇ ਹਾਂ ਆਪਾਂ। ਤੇ ਉਹ ਡਿਸਕਸ ਕੀਤੀ ਸਾਡੇ ਨਾਲ, ਤੇ ਮੈਂ ਵੀ ਥੋੜ੍ਹਾ ਜਿਹਾ ਉਧਰ ਨੂੰ ਝੁਕਾਅ ਹੋ ਗਿਆ ਮੇਰਾ। ਵੀ ਯਾਰ, ਗੱਲ ਤਾਂ ਤੇਰੀ ਠੀਕ ਹੈ।
ਠੀਕ ਹੈ, ਮਤਲਬ ਮਾਸਜ਼ ਵੀ ਜੁੜ ਰਹੀਆਂ ਨੇ ਇਹਦੇ ਨਾਲ।
ਹਾਂ, ਮਾਸਜ਼ ਜੁੜ ਰਹੀਆਂ ਨੇ। ਤੇ ਉਹ ਫਿਰ ਇੱਕ ਇਹਨਾਂ ਦਾ ਲੀਡਰ ਸੀਗਾ, ਉਹ ਨਾਂ ਹੀ ਭੁੱਲ ਜਾਂਦਾ ਯਾਰ।